ਰੱਖੜੀ ਦੇ ਤਿਉਹਾਰ ਦੀ ਭੈਣ ਅਤੇ ਭਰਾਵਾਂ ਨੂੰ ਬੜੀ ਬੇਸਬਰੀ ਨਾਲ ਉਡੀਕ ਰਹਿੰਦੀ ਹੈ, ਤਾਂ ਇਸ ਸਾਲ ਉੱਨੀ
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। ਛਿਆਨਵੇਂ ਤੋਂ ਸਤਾਨਵੇਂ ਪਰਸੈਂਟ ਲੋਕ ਜਿਹੜੇ ਨੇ, ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
ਦੋ ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲਿੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ। ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ, ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ, ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ। ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ, ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਅਗਸਤ ਨੂੰ ਰੱਖੜੀ ਦਾ ਤਿਉਹਾਰ ਬੜੀ ਹੀ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਇਆ ਜਾਣਾ। ਤੇ ਫਿਲਹਾਲ ਤੁਹਾਨੂੰ ਲੈ ਕੇ ਪਹੁੰਚੇ ਹਾਂ ਰੱਖੜੀ ਦੀ ਹੋਲਸੇਲ ਮਾਰਕੀਟ ਵਿੱਚ, ਬੱਤੀ ਹੱਟਾ ਮਾਰਕੀਟ, ਜਿੱਥੇ ਕਿ ਬਹੁਤ ਸਾਰੀਆਂ ਟਰੈਂਡੀ ਤੇ ਫੈਂਸੀ ਰੱਖੜੀਆਂ ਦੀ ਜਿਹੜੀ ਵਿਸਤ੍ਰਿਤ ਰੇਂਜ ਮੁਹੱਈਆ ਹੈ, ਕਿਉਂਕਿ ਭੈਣ ਅਤੇ ਭਰਾ ਦਾ ਆਪਸੀ ਸਨੇਹ ਦਾ ਜਿਹੜਾ ਇਹ ਪ੍ਰਤੀਕ ਹੈ ਰੱਖੜੀ ਦਾ ਤਿਉਹਾਰ, ਜਿੱਥੇ ਕਿ ਭੈਣ ਦੀ ਇਹ ਇੱਛਾ ਹੁੰਦੀ ਹੈ ਆਪਣੇ ਭਰਾ ਦੀ ਕਲਾਈ ਤੇ ਸਭ ਤੋਂ ਸੋਹਣੀ ਰੱਖੜੀ ਬੰਨੇ, ਉੱਥੇ ਭਰਾ ਵੀ ਇਸ ਦਿਨ ਆਪਣੀ ਭੈਣ ਦੀ ਰਾਖੀ ਦਾ ਪ੍ਰਣ ਲੈਂਦੇ ਨੇ। ਤਾਂ ਗੱਲਬਾਤ ਕਰ ਲੈਂਦੇ ਹਾਂ ਕਿਹੜੀ ਕਿਹੜੀਆਂ ਰੱਖੜੀਆਂ ਜਿਹੜੀ ਕਿ ਮਾਰਕੀਟ ਵਿੱਚ ਮੁਹੱਈਆ ਨੇ। ਸਰ, ਕਿਹੜੀਆਂ ਫੈਂਸੀ ਰੱਖੜੀਆਂ ਜਿਹੜੀ ਕਿ ਐਤਕੀ ਵਾਰੀ ਮਾਰਕੀਟ ਵਿੱਚ ਪਹੁੰਚੀ ਨੇ?
ਦੇਖੋ ਜੀ, ਸਭ ਤੋਂ ਜ਼ਿਆਦਾ ਰੱਖੜੀ ਵਿਕਦੀ ਹੈ ਜਿਸ ਤਰ੍ਹਾਂ ਹੈਗੀ ਹੈ ਦਸ ਰੁਪਏ ਸੇਲ 'ਚ ਰੱਖੜੀ ਵਿਕਦੀ ਹੈ, ਦਸ ਰੁਪਏ ਸੇਲ ਦਾ ਰੱਖੜੀ ਹੈ।
ਜੀ।
ਉਸ ਤੋਂ ਬਾਅਦ ਫੈਂਸੀ ਰੱਖੜੀਆਂ ਵਿੱਚ ਅੱਜ ਕੱਲ੍ਹ ਦੇਖੋ, ਜਿਸ ਤਰ੍ਹਾਂ ਪੈਕਿੰਗ ਦੇਖੋ, ਐਸਾ ਗੁਜਰਾਤ ਟੇਸਟ ਹੈਗਾ, ਇੱਥੇ ਸਾਡੇ ਪੰਜਾਬ 'ਚ ਚੱਲਣਾ ਸ਼ੁਰੂ ਹੋ ਗਿਆ। ਇਹ ਦੇਖੋ, ਐਸਾ ਲੁੰਬਾ ਸੈੱਟ ਹੈਗੇ ਆ, ਇਹ 'ਚ ਵੈਰਾਈਟੀ ਬੜੀ ਆਉਂਦੀ ਹੈ।
ਅੱਛਾ, ਲੰਬਾ ਸੈੱਟ ਦਾ ਮਤਲਬ?
ਹਾਂਜੀ, ਲੁੰਬਾ ਸੈੱਟ भाभी की राखी, भाई को भी बांधे, बहन और भाभी को भी बांधे।
ਹਾਂ, ਅੱਛਾ, ਠੀਕ ਹੈ।
उसके बाद ये फैंसी एडी में भी है भाभी, हाँ जी, एडी स्टोन।
ਇਹ ਸਟੋਨ ਹੈ? ਹੂੰ ਇਹ ਸਟੋਨ ਵਧੀਆ ਇਸ ਤਰ੍ਹਾਂ ਹੀ ਰਹਿੰਦੇ, ਇਹਨਾਂ ਦੀ ਚਮਕ ਜਿਹੜੀ ਹੈ?
हाँ जी, ये ये ख़राब नहीं होता, ये एडी का है, अमेरिका का स्टोन होता है।
ਹੂੰ
उसके बाद ये भी है एडी स्टोन। उसके बाद ये भाभी की राखी। उसके बाद ये चंदन, आज का ठाकुर जी की बहुत राखी का ट्रेंड आ गया है, कृष्णा ठाकुर जी, राधे कृष्णा। उसके बाद ये देखो मोरपंख राखी। उसके बाद ये ईवल आई राखी, ईवल आई में इसमें डिजाइनिंग बहुत है, इसमें डिजाइनिंग बहुत आती है ईवल आई में।
ਹੂੰ, ਇਹ ਦਿਖਾ ਦਿਓ ਡਿਜ਼ਾਈਨਿੰਗ।
उसके बाद ये आ गई जी बच्चों की राखी है, ये लाइटों वाली बच्चों की राखी, खुश बच्चे, लाइटें चलती हैं। ये देखो लाइट राखी, ये सब बच्चों की राखी है लाइट।
ਅੱਛਾ ਜੀ।
बाकी मार्केट में राखी सबसे ज़्यादा सेल बीस रुपये और पचास रुपये तक ही ज़्यादा बिक रही है, इससे ऊपर नहीं बिक रही। तो मार्केट में काम इतना है नहीं है। तीन पाँच छः में पहले इलेक्शन थे, उसके कारण मार्केट बहुत स्लम्प हो गई। उसके बाद अभी भी मार्केट में इतना काम नहीं है।
ਪਰ ਅ, ਰੱਖੜੀ ਨੂੰ ਹਜੇ ਥੋੜ੍ਹੇ ਦਿਨ ਪਏ ਆ ਤੇ ਉਮੀਦ ਤੇ ਹੁੰਦੀ ਨਾ ਵੀ ਮਾਰਕੀਟ ਵਿੱਚ ਕੰਮ ਜਿਹੜਾ ਚੱਲੇਗਾ।
राखी तो हाँ, राखी तो वो हमारा तो होलसेल काम है, हम तो एक दो दिन में बस जो है, बाकी आगे रिटेल चलेगा। अभी तक रिटेल में काम नहीं निकला। देखो उम्मीद तो सबको है, सब ग्राहक माल लेके जा रहे हैं, हर किसी को काम करना है।
ਕਦੋਂ ਪਹਿਲਾਂ, ਕਿੰਨੇ ਕੁ ਦਿਨ ਪਹਿਲਾਂ ਤੁਸੀਂ ਤਿਆਰੀਆਂ ਸ਼ੁਰੂ ਕਰ ਦਿੰਦੇ ਹੋ ਰੱਖੜੀ?
ਅਸਾਂ ਆਪਾਂ ਤਿੰਨ ਮਹੀਨੇ ਪਹਿਲਾਂ, ਤਿੰਨ ਮਹੀਨੇ ਪਹਿਲਾਂ ਦੁਕਾਨ ਲਗਾ ਦਿੰਦੇ ਹਾਂ। ਤਿੰਨ ਮਹੀਨੇ ਪਹਿਲਾਂ ਸਾਡੇ ਕੋਲ ਗ੍ਰਾਹਕ ਆਉਣਾ ਸ਼ੁਰੂ ਹੋ ਜਾਂਦਾ ਮਾਲ ਲੈਣ।
ਤੇ ਅ, ਇਸ ਸਾਲ ਕੋਈ ਟ੍ਰੈਂਡੀ ਜਾਂ ਫੈਂਸੀ ਰੱਖੜੀ ਜਿਹੜੀ ਨਵੀਂ ਆਈ ਹੋਵੇ, ਜਿਹੜੀ ਪਿਛਲੇ ਸਾਲ ਨਾਲੋਂ ਨਵੀਂ ਆਈ ਹੋਵੇ?
भाभी भाई की राखी कोई पैकिंग नहीं आई है। ਜਿਸ ਤਰ੍ਹਾਂ ਕਮਲ, ਉਹ ਕਮਲ ਦਾ ਫੁੱਲ ਦਾ ਡੱਬਾ ਤਾਂ ਆਈ ਵਾਲਾ, ਜਿਸ ਤਰ੍ਹਾਂ ਪੈਕਿੰਗ ਬਹੁਤ ਨਵੀਆਂ ਨਵੀਆਂ ਪੈਕਿੰਗ, ਉਹ ਕਮਲ ਦਾ ਫੁੱਲ ਕਰਨਾ ਮੈਂ ਪੈਕਿੰਗ ਦੇ ਸਿਰ 'ਤੇ, ਜਿਸ ਤਰ੍ਹਾਂ ये पैकिंग नहीं आई है, ये देखो बॉक्स देखो, ये पैकिंग नहीं आई है, बॉक्स नए हैं।
ਹੂੰ ਹੂੰ ਜੀ।
ये देखो ये पैकिंग आई है। पैकिंग तो बहुत नहीं आई है, बहुत ज़्यादा पैकिंग के सिर पे काम हो रहा है। पर्स वाला डब्बा ਫੜਾਈ तो सामने,
ਹੂੰ ਹੂੰ ਹੂੰ
पैकिंग में ही माल बिक रहा है।
ਤੇ ਕਸਟਮਰ ਦਾ ਕਿਸ ਤਰ੍ਹਾਂ ਰੁਝਾਨ ਹੁੰਦਾ ਜੀ?
देखो कस्टमर तो ज़्यादा माल ले रहा है, दस सेल या बीस सेल, पचास सेल, इससे ऊपर को ले नहीं रहा। ये देखिए, ये ये एक पीस
ਇਹ ਇੱਕੋ ਸਿੰਗਲ ਹੈ? ਅੱਛਾ।
अब ये पचास रुपये सेल तक ही आएगा बस।
ਹੂੰ
इससे ऊपर भाई एडी बिकती है, वो सौ रुपये सेल में, डेढ़ सौ रुपये सेल में बिकती है बस। इसके ऊपर बस ख़त्म कहानी। पहले होता था, आज को तीन चार साल पहले नया नया एडी का स्टोन आया था चार सौ पाँच सौ, अभी सौ डेढ़ सौ रुपये बस, इससे ज़्यादा नहीं बिकती राखी।
ਤੇ ਇਹਦੀ ਸਟੋਨ ਖਰਾਬ ਤਾਂ ਨਹੀਂ ਹੁੰਦਾ?
नहीं, कुछ नहीं होएगा ख़राब। सब इंडिया का माल है, अभी चाइना का माल कुछ नहीं आता, टोटल इंडिया सब यहीं बनता है। कुछ गुजरात बनता है, कुछ लोग हम खुद मैनुफैक्चरिंग करते हैं और कुछ सारा माल ये गुजरात और इधर ही है। बड़ौदा हो गया, अहमदाबाद हो गया, भावनगर हो गया, या हमारा अपना खुद अमृतसर में मैनुफैक्चरिंग है।
ਤੇ ਅ, ਕਿਸ ਤਰ੍ਹਾਂ ਦਾ ਅ, ਅੱਗੋਂ ਹਜੇ ਦਸ ਅੱਠ ਨੌ ਦਿਨ ਪਏ ਹੋਏ ਆ, ਤੇ ਕਿਸ ਤਰ੍ਹਾਂ ਦਾ ਲੱਗਦਾ ਵੀ ਕਸਟਮਰ ਜਿਹੜਾ ਕਿ ਰੁਝਾਨ ਉਹਦਾ ਹੋਏਗਾ ਹਜੇ?
ਦੇਖੋ ਹੁਣ ਉਮੀਦ ਮੈਂ ਤੁਹਾਨੂੰ ਕਹਿ ਰਿਹਾ ਨਾ, ਸਭ ਨੂੰ ਉਮੀਦ ਹੈਗੀ ਹੈ, ਸਭ ਨੂੰ ਹੈਗੀ ਹੈ ਹਰ ਤਿਉਹਾਰ ਦਾ।
ਉਮੀਦ ਤੇ ਦੁਨੀਆ ਕਾਇਮ ਹੈ।
ਪਿਛਲੇ ਸਾਲ ਵੀ ਤਿਉਹਾਰ ਕੋਈ ਅੱਛੇ ਨਹੀਂ ਗਏ, ਨਾ ਰੱਖੜੀ ਅੱਛੀ ਗਈ ਸੀ, ਨਾ ਦੀਵਾਲੀ ਅੱਛੀ ਗਈ, ਕਿਉਂਕਿ ਰੱਖੜੀ ਹੈ ਪਹਿਲਾ ਤਿਉਹਾਰ। ਅਗਰ ਰੱਖੜੀ ਅੱਛੀ ਜਾਏਗੀ, ਸਾਰੇ ਤਿਉਹਾਰ ਅੱਛੇ ਜਾਣਗੇ, ਜਨਮ ਅਸ਼ਟਮੀ ਅੱਛੀ ਜਾਏਗੀ।
ਕਿੰਨਾ ਕਿੰਨਾ ਕੁ ਵੱਡਾ ਫੈਕਟਰ ਮੰਨਦੇ ਹੋ ਮਹਿੰਗਾਈ ਨੂੰ?
ਮਹਿੰਗਾਈ ਬਹੁਤ ਜ਼ਿਆਦਾ, ਉਹ ਤੁਹਾਡੇ ਸਾਹਮਣੇ ਸਭ ਕੁਛ ਹੈ।
ਹਰ ਚੀਜ਼ ਹਰ ਚੀਜ਼ ਦਾ।
ਫੈਕਟਰ ਹੈ। ਹੂੰ
ਤੁਸੀਂ ਅੱਜ ਇੱਕ ਬੰਦਾ ਜੇ ਦਸ ਹਜ਼ਾਰ ਰੁਪਇਆ ਕਮਾਉਂਦਾ, ਉਹਨਾਂ ਦੇ ਫਾਲਤੂ ਕੋਈ ਚੀਜ਼ ਲੈ ਤੇ ਤੇ ਪੂਰਾ ਮਹੀਨੇ ਦਾ ਉਹੀ ਖਤਮ ਹੋ ਜਾਂਦਾ ਸਭ ਕੁਛ।
ਹੂੰ ਹੂੰ
ਹੁਣ ਤੁਸੀਂ ਵੀ ਹੋ, ਤੁਸੀਂ ਦੇਖੋ ਵੀਹ ਪੱਚੀ ਹਜ਼ਾਰ ਰੁਪਇਆ ਜੋ ਵੀ ਆਪਣੇ ਘਰ ਲੈ ਜਾਓ, ਬੱਚਿਆਂ ਦੇ ਫੀਸਾਂ ਗਈਆਂ ਹੋ ਗਿਆ, ਘਰ ਦਾ ਰਾਸ਼ਨ ਪਾਣੀ ਸਮਾਰ ਕੇ ਉੱਤੇ ਪੈਸੇ ਖਤਮ ਹੋ ਜਾਂਦੇ ਆ।
ਪਰਚੇਜ਼ਿੰਗ ਪਾਵਰ ਤੇ ਮਤਲਬ ਫਰਕ ਪੈਂਦਾ ਹੈਗਾ।
ਬਹੁਤ ਬਹੁਤ ਫਰਕ ਪੈਂਦਾ।
ਹੂੰ ਪਰ ਕਹਿੰਦੇ
ਅਰੇ ਰੱਖੜੀ ਬੰਨ੍ਹੀ ਆ, ਕੋਈ ਕਹਿੰਦਾ ਦਸ ਰੁਪਏ ਧਾਗਾ ਲੈ ਕੇ ਬੰਨ੍ਹਣੀ ਆ, ਵੀਹ ਰੁਪਏ ਧਾਗਾ ਲੈ ਕੇ ਬੰਨ੍ਹਣੀ, ਰੱਖੜੀ ਬੰਨ੍ਹੀ ਹੈ।
ਹੂੰ ਹੂੰ ਸ਼ਗਨ ਹੀ ਕਰ।
ਹੁਣ ਅਸੀਂ ਬੰਨੇ, ਸਾਡਾ ਜੈਨ ਧਾਗਾ ਹੈਗਾ, ਹੁਣ ਅਸੀਂ ਇਹੀ ਬਣਵਾਉਂਦੇ ਹਾਂ।
ਹਾਂ ਹਾਂ ਬਿਲਕੁਲ।
ਹੁਣ ਇਹਦੀ ਕੋਸਟ ਸਾਰੀ ਪੰਜ ਰੁਪਏ ਪੈਂਦੀ ਹੈ, ਪਰ ਸਾਡਾ ਇੱਕ ਹੈਗਾ ਪੰਜ ਕਲਰ ਦਾ ਜੈਨ ਧਾਗਾ, ਅਸੀਂ ਉਹ ਇਹੀ ਬਣਵਾਉਂਦੇ ਹਾਂ।
ਹੂੰ ਹਾਂ।
ਇਹ ਪਿਛਲੇ ਸਾਲ ਦਾ ਬੰਨਿਆ, ਵੇਖ ਲਓ, ਇੱਥੇ ਲਿਸ਼ਕਦਾ ਪਿਆ, ਅਸੀਂ ਬੰਨਿਆ, ਉਤਾਰਿਆ ਨਹੀਂ।
ਅੱਛਾ, ਇਹ ਸਾਰਾ ਪੂਰਾ ਸਾਲ ਬੰਨੇ ਰੱਖਿਆ ਤੁਸੀਂ? ਹੂੰ
ਇਹ ਸਾਡੇ ਜੈਨ ਸਾਡੇ ਜੈਨ ਦਾ ਪੰਜ ਕਲਰ ਹੈਗੇ ਆ ਵਾਲੇ।
ਹੂੰ
ਹਰ ਜੈਨ ਦੇ ਅੱਜ ਮੋਸਟਲੀ ਬੰਨੇ ਹੀ ਹੋਏਗਾ।
ਹੂੰ ਤੁਸੀਂ ਤੁਸੀਂ ਕਿੰਨੇ ਭੈਣ ਭਰਾ ਹੋ?
ਅਸੀਂ ਦੋ, ਇੱਕ ਭੈਣ ਹੈ, ਦੋ ਭਰਾ ਹੈ।
ਕਿੰਨੀ ਕੁ ਤੁਹਾਨੂੰ ਵੀ ਉਡੀਕ ਰਹਿੰਦੀ ਹੋਏਗੀ ਰੱਖੜੀ ਦੀ?
ਮੇਰੀ ਭੈਣ, ਮੈਂ ਰੱਖੜੀ ਆਪਣੀ ਭੈਣ ਕੋਲ ਬਣਵਾਉਂਦਾ, ਨਹੀਂ ਤਾਂ ਬਣਵਾਉਂਦਾ ਹੀ ਨਹੀਂ। ਦੋ ਸਾਲ ਕਰੋਨਾ 'ਚ ਮੇਰੀ ਭੈਣ ਆਈ ਨਹੀਂ, ਮੈਂ ਰੱਖੜੀ ਨਹੀਂ ਬਣਾਈ।
ਅੱਛਾ,
ਰੱਖੜੀ ਸਿਰਫ ਆਪਣੀ ਭੈਣ ਕੋਲ ਬਣਵਾਉਂਦਾ। ਉਹ ਦਿੱਲੀੋਂ ਆਉਂਦੀ ਹੈ ਜਾਂ ਰਸਤੇ ਨਹੀਂ ਆਉਂਦਾ, ਅੰਬਾਲੇ ਤੱਕ ਆਉਂਦੀ, ਮੈਂ ਅੰਬਾਲੇ ਤੱਕ ਜਾਂਦਾ, ਰੱਖੜੀ ਬਣਵਾਉਂਦਾ।
ਤੇ ਫਿਰ ਪਹਿਲੇ ਗੱਲਬਾਤ ਹੁੰਦੀ ਜਦੋਂ ਰੱਖੜੀ ਦੇ ਕੋਲ ਨੇੜੇ ਗੱਲ ਹੁੰਦੀ ਹੈ ਭੈਣ ਨਾਲ?
ਹਾਂ, ਕਿਉਂ ਨਹੀਂ ਹੋਏਗੀ, ਰੋਜ਼ ਹੁੰਦੀ ਹੈ, ਰੋਜ਼ ਫੋਟੋਆਂ ਭੇਜੀ ਦੀ ਹੈ।
ਹਾਂ
ਉਹਨੇ ਇੱਕ ਨਵੀਂ ਚੀਜ਼ ਆ ਪੇਸ਼ ਕੀਤੀ ਅਸੀਂ।
ਹੂੰ ਹੂੰ
ਉਹ ਲਾਲ ਡੱਬੀ ਫੜੀ ਥੱਲਿਓ ਜਲਦੀ, ਹੁਣ ਇਹ ਲਾਲ ਡੱਬੀ ਨਹੀਂ, ਉਹ ਵਾਲੀ ਆ ਜਲਦੀ।
ਹੂੰ ਕੁਛ ਕੀ ਹੈਗਾ, ਕੀ ਖਾਸ ਹੈ ਮਤਲਬ ਕਿ?
ਦੇਖੋ, ਤੁਹਾਨੂੰ ਦਿਖਾਉਣਾ ਚੀਜ਼, ਇਸ ਸਾਲ ਦੀ ਨਵੀਂ ਚੀਜ਼ ਪੇਸ਼ ਕੀਤੀ ਹੈ।
ਹੂੰ
ਮੈਂ ਉਹਦੀ ਵੀਡੀਓ ਵੀ ਬਣਾਈ ਆ। ਲਓ, ਇਹ ਇਹ ਚੀਜ਼ ਦੇਖੋ, ਦੇਖੋ ਜੀ, ਇਹ ਬਾਕਸ ਹੈ, ਇਹ ਸੋਨਾ ਵੀਰਾ, ਇਹ ਨਵੀਂ ਚੀਜ਼ ਪੇਸ਼ ਕੀਤੀ ਹੈ, ਸੋਨਾ ਵੀਰਾ।
ਹੂੰ ਪਹਿਲੇ ਬਾਕਸ ਦਿਖਾਓ। ਹਾਂ ਹਾਂ ਅੱਛਾ, ਸੋਹਣਾ ਵੀ। ਹਾਂ
ਉਹਦੇ ਵਿੱਚ ਅਸੀਂ ਐਡੀ ਰੱਖੜੀ ਲਾਈ ਹੈ, ਰੋਲੀ ਚਾਵਲ ਪਾਇਆ, ਇਹ ਚੋਕਲੇਟ ਪਾਈ ਹੈ।
ਹੂੰ
ਇਹ ਸਾਲ ਦੀ ਨਵੀਂ ਚੀਜ਼ ਆ ਪੇਸ਼ ਕੀਤੀ ਹੈ। ਵੇਖੋ ਜੀ, ਬ੍ਰਦਰ ਸੋਨਾ ਵੀਰਾ।
ਹੂੰ ਤੇ ਇਹ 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 ਜਿਹੜਾ ਇਹ ਹੈਗਾ ਸੈੱਟ, ਇਹ ਕਿੰਨੇ ਕੁ ਦਾ?
ਮਤਲਬ ਇਹ ਵੇਖੋ ਜੀ, ਇਹਦੇ ਵਿੱਚ ਅਸੀਂ ਇਹ ਜਿਹੜਾ ਇਹ ਵਾਲਾ ਸੈੱਟ ਹੈਗਾ ਵਾ, ਇਹ ਸਮਝ ਲਓ ਕੋਈ ਵੀਹ ਰੁਪਏ ਦਾ ਵੀ ਹੈ, ਤੀਹ ਰੁਪਏ ਦਾ ਵੀ ਹੈ, ਸੋਨਾ ਵੀਰਾ ਦਾ ਪੀਸ।
ਹੂੰ
ਉਸ ਤੋਂ ਬਾਅਦ ਇਹੜੀ ਰੱਖੜੀ ਹੈ, ਪੰਜਾਹ ਸੌ ਰੁਪਏ ਲਾ ਲਓ, ਇਹ ਦਸ ਰੁਪਏ ਦਾ ਪਾ ਲਓ ਚੌਕ। ਹਰ ਕਿਸੇ ਦੀ ਆਪਣੀ ਉਮੀਦ ਆ। ਹੁਣ ਇਹ ਲਿਫਾਫੇ 'ਤੇ ਵੀ ਅਸੀਂ ਲਾਏ ਆ, ਜਾਂ ਲਿਫਾਫਾ ਪੰਜ ਰੁਪਏ ਦਾ ਲੈ ਕੇ ਉਹ ਪੰਜਾਹ ਰੁਪਏ ਸੇਲ 'ਚ ਵੀ ਆ ਜਾਏਗਾ।
ਹੂੰ
ਲਾਈ ਇਹਦਾ ਇੱਕ ਲਾ ਦੇ।
ਹੂੰ ਹੂੰ
ਹੁਣ ਇਹ ਵੇਖੋ ਨਾ, ਹੁਣ ਅਸੀਂ ਇਹ ਲਿਫਾਫਾ ਵੀ ਹੈ, ਉਹ ਲਿਫਾਫਾ ਜਿਹੜਾ ਹੁੰਦਾ ਇਨਵੈਲਪ, ਸੋਨਾ ਵੀਰਾ ਦਾ ਪੀਸ ਲਾ ਕੇ ਇਹ 'ਚ ਆਪਣੀ ਭੈਣ ਰੱਖੜੀਆਂ ਪਾਵੇ।
ਹੂੰ
ਇਹ ਹੁਣ ਪੰਜਾਹ ਰੁਪਏ ਸੇਲ 'ਚ ਵੀ ਆ ਜਾਏਗਾ ਰੱਖੜੀ ਪਾ ਕੇ। ਇਹ ਹੁਣ ਦੋ ਸੌ ਡੇਢ ਦੋ ਸੌ ਰੁਪਏ ਸੇਲ 'ਚ ਆਏਗਾ।
ਹੂੰ ਨਹੀਂ, ਬਿਲਕੁਲ, ਇਹ ਬਹੁਤ ਅੱਛੇ ਲੱਗ ਰਹੇ ਨੇ ਬਾਕਸ ਜਿਹੜਾ ਹੈ।
ਇਹ ਨਵੀਂ ਚੀਜ਼ ਇਸ ਸਾਲ ਦੀ ਹੋਈ ਹੈ।
ਹੂੰ ਵਿੱਚੇ ਰੱਖੜੀ ਤੇ ਵਿੱਚੇ ਸਵੀਟਸ।
ਹਜੇ ਤੁਸੀਂ ਇਹ ਕਿਸੇ ਨੇ ਨਹੀਂ ਦੇਖੀ ਹੋਏਗੀ ਇਹ ਚੀਜ਼।
ਹਾਂ, ਨਾਲ ਰੱਖੜੀ ਤੇ ਨਾਲ ਸਵੀਟਸ ਵੀ। ਹਾਂ
ਜੋ ਮਰਜ਼ੀ, ਜਿਸ ਤਰ੍ਹਾਂ ਮਰਜ਼ੀ ਕੋਈ ਪਾਵੇ ਨਾ, ਜਿਸ ਤਰ੍ਹਾਂ ਆਪਾਂ ਬਾਕਸ ਅਲੱਗ ਦਿੰਦੇ ਹਾਂ, ਇਹ ਪੀਸ ਅਲੱਗ ਦਿੰਦੇ ਹਾਂ, ਇਹ ਅਲੱਗ ਦਿੰਦੇ ਹਾਂ ਅਸੀਂ।
ਹੂੰ
ਆਹ ਵੇਖੋ,
ਵਾਹ ਜੀ ਵਾਹ।
ਇਹਦੀ ਖੁਦ ਹੀ ਮੈਨੂਫੈਕਚਰਿੰਗ ਕੀਤੀ ਹੈ ਚੀਜ਼ ਦੀ। ਇਹ ਸਾਰਾ ਪੀਸ ਕਟਿੰਗ ਕਰਾ ਕੇ
ਮਤਲਬ ਇਹ ਇਹ ਇਹੋ ਜਿਹਾ ਪੀਸ ਜਿਹੜਾ ਹੋਰ ਕਿਤੋਂ ਨਹੀਂ ਮਿਲੂਗਾ
ਨਹੀਂ ਮਿਲੇਗਾ, ਸਭ ਕੁਝ ਜਾਏਗਾ ਜਿੱਥੇ ਜਾਏਗਾ, ਕਿਉਂਕਿ ਇਹ ਤਿੰਨ ਚਾਰ ਦਿਨ ਤੋਂ ਤੇ ਪੇਸ਼ ਕੀਤਾ ਹੈ, ਇਹਦਾ ਕੋਈ ਕੰਪਨੀ ਬਣਾਏਗੀ, ਹੁਣ ਅਗਲੇ ਸਾਲ ਹੀ ਬਣਾਏਗੀ।
ਤੜਕੇ ਦੇ। ਹੂੰ
ਕਿਉਂਕਿ ਜਿੰਨੇ ਘੱਟ ਰੇਟ 'ਚ ਲੈਣਾ ਉਹ ਅਸੀਂ ਚਲੋ ਆਪਣਾ ਮਾਈਂਡ ਚੱਲ ਗਿਆ। ਮੈਂ ਕਿਹਾ ਗ੍ਰਾਹਕਾਂ ਨੂੰ ਕਿਹਾ ਲਿਫਾਫੇ ਲਓ, ਇਹ ਪੰਜ ਰੁਪਏ ਦਾ ਲਿਫਾਫਾ ਵੀ ਆਉਂਦਾ, ਦਸ ਰੁਪਏ ਦਾ ਵੀ ਆਉਂਦਾ, ਦੋ ਇਹ 'ਚ ਲਗਾ ਕੇ ਤੁਸੀਂ ਇਹ 'ਚ ਰੱਖੜੀ ਪਵਾ ਕੇ ਜਾਂ ਖਾਲੀ ਤੁਸੀਂ ਇਹਨੂੰ ਵੀਹ ਤੀਹ ਰੁਪਏ ਦਾ ਵੇਚ ਸਕਦੇ ਹੋ, ਪੰਜਾਹ ਰੁਪਏ ਦਾ ਵੇਚ ਸਕਦੇ ਹੋ। ਕਿਉਂਕਿ ਹਰ ਕੋਈ ਹਰ ਕਿਸੇ ਨੇ ਆਪਣਾ ਆਪਣੀ ਜੇਬ ਦੇ ਕੇ ਪੋਕਟ ਦੇ ਕੇ ਚੀਜ਼ ਲੈਣੀ ਹੈ। ਕਿਸੇ ਦਸ ਰੁਪਏ ਲੈਣੀ ਹੈ, ਕਿਸੇ ਨੇ ਸੌ ਦੀ ਲੈਣੀ, ਕਿਸੇ ਨੇ ਪੰਜਾਹ ਲੈਣੀ ਹੈ। ਇਹਦੇ ਅੱਜ ਕੱਲ੍ਹ ਭਰਾ ਵੀ ਇੱਕ ਇੱਕ ਦੋ ਦੋ ਹੋ ਗਏ ਆ। ਹਰ ਕੋਈ ਭੈਣ ਕਹਿੰਦੀ ਮੈਂ ਆਪਣੇ ਭਰਾ ਨੂੰ ਵਧੀਆ ਵਧੀਆ ਰੱਖੜੀ ਬੰਨ੍ਹਾਂ।
ਬਿਲਕੁਲ, ਉਹ ਤੇ ਹਰ ਕਿਸੇ ਦੀ ਖੁਆਇਸ਼ ਹੁੰਦੀ।
ਹਾਂਜੀ।
ਬਿਲਕੁਲ ਜੀ, ਹਰ ਭੈਣ ਦੀ ਖੁਆਇਸ਼ ਰਹਿੰਦੀ ਹੈ ਕਿ ਆਪਣੇ ਭਰਾ ਦੇ ਗੁੱਟ ਤੇ ਸੋਹਣੀ ਰੱਖੜੀ ਬੰਨੇ। ਔਰ ਇਸ ਵਾਰ ਜਿਹੜਾ ਕਿ ਗੱਲ ਕਰ ਲਈਏ, ਮਾਰਕੀਟ ਵਿੱਚ ਬਹੁਤ ਟਰੈਂਡੀ ਤੇ ਫੈਂਸੀ ਰੱਖੜੀਆਂ ਦੀ ਭਰਮਾਰ ਹੈ। ਸਿਰਫ ਉਡੀਕ ਹੈ ਤਾਂ ਉੱਨੀ ਅਗਸਤ ਦੀ, ਕਿਉਂਕਿ ਉੱਨੀ ਅਗਸਤ ਨੂੰ ਭੈਣ ਅਤੇ ਭਰਾ ਦੇ ਆਪਸੀ ਸਨੇਹ ਦਾ ਜਿਹੜਾ ਪ੍ਰਤੀਕ ਹੈ ਰੱਖੜੀ ਦਾ ਤਿਉਹਾਰ, ਉਹ ਬੜੀ ਹੀ ਉਤਸ਼ਾਹ ਨਾਲ ਮਨਾਇਆ ਜਾਣਾ ਹੈ। ਭਾਵੇਂ ਇਸ ਵਾਰ ਹਰ ਸਾਲ ਵਾਂਗ ਮਹਿੰਗਾਈ ਵੱਧ ਰਹੀ ਹੈ, ਮਹਿੰਗਾਈ ਦਾ ਅਸਰ ਵੀ ਪੈਂਦਾ, ਲੋਕਾਂ ਦੀ ਜਿਹੜੀ ਹੁੰਦੀ ਹੈ ਖਰੀਦ ਸਮਰੱਥਾ, ਉਸ 'ਤੇ ਲਗਾਤਾਰ ਅਸਰ ਵੀ ਪੈਂਦਾ, ਪਰ ਤਿਉਹਾਰ ਜਿਹੜੇ ਕਿ ਉਹ ਹਰ ਹਾਲਤ ਵਿੱਚ ਲੋਕਾਂ ਨੇ ਤਾਂ ਮਨਾਉਣਾ ਹੀ ਹੈ ਤੇ ਇੱਕ ਰੱਖੜੀ ਦਾ ਤਿਉਹਾਰ ਹੋਵੇ ਤਾਂ ਲੋਕਾਂ ਨੂੰ ਇਸ ਦੀ ਬੜੀ ਹੀ ਬੇਸਬਰੀ ਨਾਲ ਉਡੀਕ ਰਹਿੰਦੀ ਹੈ। ਤਾਂ ਹੁਣ ਉਹਨਾਂ ਦੀ ਬੇਸਬਰੀ ਜਿਹੜੀ ਕਿ ਕੁਝ ਦਿਨਾਂ ਦੀ ਹੀ ਰਹਿ ਗਈ ਹੈ ਔਰ ਉੱਨੀ ਤਰੀਕ ਨੂੰ ਰੱਖੜੀ ਦਾ ਤਿਉਹਾਰ ਜਿਹੜਾ ਕਿ ਪੂਰੇ ਦੁਨੀਆ ਭਰ ਵਿੱਚ ਬੜੇ ਹੀ ਉਤਸ਼ਾਹ ਨਾਲ ਮਨਾਇਆ ਜਾਣਾ ਹੈ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸਰੀਚਾ, dainiksavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।